ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਪੂਰੇ ਜ਼ਿਲ੍ਹੇ Fazilka ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਹੈ ਤੇ ਹੜ੍ਹਾਂ ਵਰਗੇ ਹਾਲਾਤਾਂ ਦੇ ਵਿੱਚ ਜੋ ਆਮ ਲੋਕ ਨੇ ਉਹਨਾਂ ਵਾਸਤੇ ਰਾਸ਼ਨ ਅਤੇ ਕੱਪੜੇ ਵਗੈਰਾ ਦੀ ਤਾਂ ਸਾਰੇ ਹੀ ਮਦਦ ਦੇ ਰਹੇ ਨੇ, ਲੇਕਿਨ ਉੱਥੇ ਜੋ ਪਸ਼ੂ ਹੈਗੇ ਆ, ਜੋ ਪਸ਼ੂ ਹੜ੍ਹਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ। ਉਹਨਾਂ ਵਾਸਤੇ ਹੁਣ ਤੱਕ ਜਿਹੜੀ ਆ ਮਦਦ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੁਣ ਤੱਕ ਇਹ ਮਦਦ ਨਹੀਂ ਕੀਤੀ ਜਾ ਰਹੀ ਸੀ। ਲੇਕਿਨ ਹੁਣ ਜਦੋਂ ਜ਼ਰੂਰਤ ਪਈ ਤਾਂ ਅਬੋਹਰ ਦੇ ਅਰੋੜਾ ਵਿਕਾਸ ਮੰਚ ਵੱਲੋਂ ਇਹ ਜਿਹੜੀ ਮਦਦ ਹੈ ਪਸ਼ੂਆਂ ਲਈ ਹੁਣ ਭੇਜੀ ਜਾ ਰਹੀ ਹੈ। ਅਸੀਂ ਮੌਜੂਦ ਹੈਗੇ ਹਾਂ ਅਬੋਹਰ ਦੇ ਵੈਟਰਨਰੀ ਹਸਪੀਟਲ ਦੇ ਵਿੱਚ। ਆਪਣੇ ਨਾਲ ਨੇ ਡਾਕਟਰ ਅਮਿਤ ਨੈਣ ਜੀ, ਉਹਨਾਂ ਨਾਲ ਗੱਲਬਾਤ ਕਰਨੇ ਆ ਵੀ ਇਹ ਦਵਾਈ ਜਿਹੜੀ ਹੈ ਕਿੱਥੇ ਕਿੱਥੇ ਭੇਜੀ ਜਾਏਗੀ।
ਅਸੀਂ ਪਹਿਲਾਂ ਤਾਂ ਧੰਨਵਾਦੀ ਹਾਂ ਗਗਨ ਜੀ, ਉਹਨਾਂ ਦੀ ਟੀਮ ਦੇ। ਪਹਿਲਾਂ ਇਹਨਾਂ ਨੇ ਜਿਹੜਾ ਹੈਗਾ ਸਾਈਲੇਜ ਭੇਜਿਆ ਸੀ, ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਸੀ ਕਿ ਪਸ਼ੂਆਂ ਨੂੰ ਚਾਰੇ ਦੀ ਪ੍ਰੋਬਲਮ ਆ ਰਹੀ ਹੋਊਗੀ। ਪਹਿਲਾਂ ਇਹਨਾਂ ਨੇ ਸਾਈਲੇਜ ਭੇਜਿਆ, ਹੁਣ ਜਿਹੜਾ ਹੈਗਾ ਇਹਨਾਂ ਨੇ ਦਵਾਈਆਂ ਇਹ ਭੇਜੀਆਂ ਹੈਗੀਆਂ। ਇਹ ਵੀ ਸਾਡੇ ਤੋਂ ਪੁੱਛ ਕੇ ਭੇਜੀਆਂ ਇਹਨਾਂ ਨੇ ਕਿ ਜਿਹੜੀ ਦਵਾਈਆਂ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੇ ਦੁਆਰਾ ਭੇਜੀ ਗਈ ਇੱਕ ਇੱਕ ਦਵਾਈ ਜਿਹੜੇ ਸਾਡੇ ਪੀੜਤ ਪਸ਼ੂ ਪਾਲਕ ਨੇ ਉਹਨਾਂ ਤੱਕ ਅਸੀਂ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਹੁਣ, ਤੇ ਅਸੀਂ ਉਹਨਾਂ ਤੱਕ ਪਹੁੰਚਾਵਾਂਗੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਬਿਮਾਰੀਆਂ ਹੈਗੀਆਂ ਉੱਥੇ ਜਿਹੜੀਆਂ ਪਸ਼ੂਆਂ ਦੇ ਵਿੱਚ ਹੁਣ ਆ ਰਹੀਆਂ ਪਾਣੀ ਕਰਕੇ?
ਬੇਸਿਕਲੀ ਅੱਜ ਜਿਹੜੀ ਅਸੀਂ ਦਵਾਈਆਂ ਲਈਆਂ ਇਹਨਾਂ ਤੋਂ, ਇਹ ਹੈਗੀਆਂ, ਇਹ ਤਾਂ ਹਰੇਕ ਪਸ਼ੂ ਨੂੰ ਦਿੱਤੀ ਜਾ ਸਕਦੀ ਹੈ, ਕਿਉਂਕਿ ਹੁਣ ਚਾਰਾ ਪੂਰਾ ਨਹੀਂ ਮਿਲ ਪਾਏਗਾ। ਇੱਕ ਜਿਹੜਾ ਪਸ਼ੂ ਹੈਗਾ ਆਪਦੀ ਥਾਂ ਤੋਂ ਦੂਜੀ ਥਾਂ ਤੇ ਆ ਗਿਆ, ਉੱਥੇ ਵੀ ਸਹੀ ਹਾਲਾਤ 'ਚ ਨਹੀਂ ਰਹਿ ਸਕਦਾ। ਇਸ ਕਰਕੇ ਮਿਨ ਟੈਬ ਦੀਆਂ ਗੋਲੀਆਂ ਜਿਹੜੀਆਂ ਦਿੱਤੀਆਂ ਹੈਗੀਆਂ ਤਾਂ ਕਿ ਉਹਦੀ ਤੰਦਰੁਸਤੀ ਬਣੀ ਰਹੇ, ਕਿਉਂਕਿ ਹੜ੍ਹਾਂ ਦਾ ਪਾਣੀ ਨਿਕਲਣ ਤੋਂ ਬਾਅਦ ਵੀ ਹੈਗਾ ਕਿ ਪਸ਼ੂ ਦੀ ਕਮਜ਼ੋਰੀ ਕਈ ਵਾਰੀ ਹੁਣ ਸ਼ੋਅ ਨਹੀਂ ਹੁੰਦੀ, ਬਾਅਦ 'ਚ ਸ਼ੋਅ ਹੁੰਦੀ ਹੈ। ਇਸ ਕਰਕੇ ਦਵਾਈਆਂ ਉਹਨਾਂ ਨੂੰ ਦਿੱਤੀਆਂ ਤਾਂ ਕਿ ਉਹਨਾਂ ਦੀ ਸਿਹਤ ਹੈਗੀ ਜਿਹੜੀ ਪੂਰੀ ਬਣੀ ਰਹੇ।
ਤੇ ਦੋਸਤੋ, ਅਰੋੜਾ ਵਿਕਾਸ ਮੰਚ ਵੱਲੋਂ ਇੱਕ ਅਪੀਲ ਵੀ ਹੈ ਕਿ ਜੋ ਇਸ ਵਕਤ ਜ਼ਰੂਰਤ ਹੈਗੀ ਹੈ, ਜੋ ਲੋੜ ਹੈਗੀ ਹੈ, ਉਸ ਦੇ ਮੁਤਾਬਿਕ ਹੀ ਉੱਥੇ ਜੋ ਸਮਾਨ ਭੇਜਿਆ ਜਾਏ, ਕਿਉਂਕਿ ਪੰਜਾਬ ਨੇ ਇਕਜੁੱਟਤਾ ਦਾ ਇੱਕ ਮਿਸਾਲ ਕਾਇਮ ਕੀਤੀ ਹੈ। ਉਸ ਮਿਸਾਲ ਦੇ ਵਿੱਚ ਇਹ ਦਿਖਾਇਆ ਵੀ ਆਪਾਂ ਜ਼ਰੂਰਤ ਤੋਂ ਜ਼ਿਆਦਾ ਤੱਕ ਸਮਾਨ ਪਹੁੰਚਾ ਦਿੱਤਾ ਗਿਆ ਹੈ, ਲੇਕਿਨ ਹੁਣ ਜਿਹੜੀ ਲੋੜ ਹੈ ਉਹ ਹੜ੍ਹਾਂ ਤੋਂ ਬਾਅਦ ਦੀ ਲੋੜ ਹੈਗੀ ਹੈ। ਇਸ ਕਰਕੇ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਹੁਣ ਇਕੱਠਾ ਕਰਕੇ ਰੱਖਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਜਦੋਂ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਉਹ ਖਤਮ ਹੋ ਜਾਏਗੀ, ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੀ ਮਦਦ ਵਾਸਤੇ ਅੱਗੇ ਆਉਣਾ ਚਾਹੀਦਾ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਵੈਸੇ ਸਾਨੂੰ ਪੰਜਾਬ ਸਰਕਾਰ ਵੱਲੋਂ ਪਸ਼ੂ ਪਾਲਣ ਮਹਿਕਮੇ ਤੋਂ ਕਾਫੀ ਸਪਲਾਈ ਆ ਰਹੀ ਹੈ ਦਵਾਈ ਦੀ। ਬਾਕੀ ਜਿਹੋ ਜਿਹੇ ਹਾਲਾਤ ਚੱਲ ਰਹੇ ਨੇ, ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਸਾਡੀ ਕੋਸ਼ਿਸ਼ ਹੈ ਕਿ ਇਹੋ ਜਿਹੇ ਹਾਲਾਤ ਦੇ ਵਿੱਚ ਕਿਸੇ ਵੀ ਪਸ਼ੂ ਪਾਲਕ ਨੂੰ ਕੋਈ ਵੀ ਦਵਾਈ ਆਪ ਖਰੀਦ ਕੇ ਨਾ ਲਿਆਉਣੀ ਪਵੇ। ਸੋ ਉਹਦੇ ਲਈ ਅਸੀਂ ਅੱਜ ਅਰੋੜਾ ਵਿਕਾਸ ਮੰਚ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਸਾਨੂੰ 15 ਮਿੰਟਾਂ ਦੇ ਵਿੱਚ ਜਿਹੜੀ ਸਾਡੀ ਰਿਕੁਆਇਰਮੈਂਟ ਸੀ, ਉਹ ਦਵਾਈਆਂ ਉਹਨਾਂ ਨੇ ਪੂਰੀਆਂ ਕਰਤੀਆਂ। ਸੋ ਮੈਂ ਅਰੋੜਾ ਵਿਕਾਸ ਮੰਚ ਦਾ, ਖਾਸ ਤੌਰ ਤੇ ਗਗਨ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਜਿਹੜੀ ਪਸ਼ੂ ਪਾਲਕਾਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਦਵਾਈਆਂ ਮੁਹੱਈਆ ਕਰਵਾਈਆਂ ਨੇ। ਤੇ ਮੇਰੀ ਜਿਹੜੀ ਸਾਡੀ ਜਿੰਨੇ ਵੀ ਸਾਡੇ ਡੋਨਰਸ ਨੇ, ਜਿਹੜੇ ਵੱਖ-ਵੱਖ ਥਾਵਾਂ ਤੇ ਕਾਰਜ ਕਰ ਰਹੇ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ ਗੁਰਬਾਣੀ ਦਾ ਇੱਕ ਫਰਮਾਨ ਹੈ, ਅਕਲੀ ਕੀਚੈ ਦਾਨ। ਉਹ ਜੋ ਵੀ ਕੀ ਚੀਜ਼ਾਂ ਕਿਤੇ ਵੀ ਜਗ੍ਹਾ ਤੇ ਉਹ ਡੋਨੇਟ ਕਰ ਰਹੇ ਨੇ, ਥੋੜ੍ਹਾ ਜਿਹਾ ਸੋਚ ਸਮਝ ਕੇ ਕਿ ਜਿਹੜੀ ਚੀਜ਼ ਦੀ ਜਿੱਥੇ ਜ਼ਰੂਰਤ ਹੈ ਉਹ ਚੀਜ਼ਾਂ ਹੀ ਲੈਣ, ਤਾਂ ਕਿ ਉਹਨਾਂ ਦਾ ਕੀਤਾ ਹੋਇਆ ਜਿਹੜੀ ਦਾਨ ਹੈ ਜਾਂ ਸੇਵਾ ਵਾ, ਉਹ ਥਾਂ ਪੈ ਸਕੇ।
ਗਗਨ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਹੜ੍ਹ ਪੀੜਤ ਪਸ਼ੂਆਂ ਲਈ ਦਵਾਈਆਂ ਲੈ ਕੇ ਪਹੁੰਚੇ?
ਡਿਪਟੀ ਡਾਇਰੈਕਟਰ ਡਾਕਟਰ ਮਨਦੀਪ ਸਿੰਘ ਜੀ, ਜੋ ਕਿ ਸਾਡੇ ਅਬੋਹਰ ਦੇ ਹੀ ਨੇ, ਉਹਨਾਂ ਦਾ ਫੋਨ ਆਂਦਾ ਵੀ ਕੱਲ ਸਾਡੇ 24 ਜਗ੍ਹਾ ਤੇ ਕੈਂਪ ਨੇ, ਕੁਝ ਦਵਾਈਆਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀ ਸਪਲਾਈ ਤੋਂ ਬਾਹਰ ਨੇ ਔਰ ਵਾਹਵਾ ਲੋੜ ਹੈ। ਤਾਂ ਉਹਨਾਂ ਕੋਲ, ਡਾਕਟਰ ਸਾਹਿਬ ਕੋਲ ਮੈਂ ਲਿਸਟ ਮੰਗਾਈ, ਤਾਂ ਅਸੀਂ ਆਪਦੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਗੱਲ ਕੀਤੀ। ਅਸੀਂ 15 ਮਿੰਟਾਂ ਦੇ ਵਿੱਚ ਹੀ ਉਹ ਸਾਰੀਆਂ ਦਵਾਈਆਂ ਦੀ ਕਲੈਕਸ਼ਨ ਕਰਕੇ ਅਸੀਂ ਡਿਪਟੀ ਡਾਇਰੈਕਟਰ ਡਾਕਟਰ ਮਨਦੀਪ ਸਿੰਘ ਤੇ ਡਾਕਟਰ ਨੈਣ ਜੀ ਨੂੰ ਹੈਂਡਓਵਰ ਕੀਤੀਆਂ ਨੇ। ਸਾਡਾ ਇਹੀ ਮਕਸਦ ਹੈ, ਸਹੀ ਸਮਾਨ ਸਹੀ ਜਗ੍ਹਾ ਤੇ ਲੱਗੇ, ਐਸੇ ਕਰਕੇ ਅਸੀਂ ਇਹ ਸਹਿਯੋਗ ਕੀਤਾ ਹੈ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਪੂਰੇ ਜ਼ਿਲ੍ਹੇ Fazilka ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਹੈ ਤੇ ਹੜ੍ਹਾਂ ਵਰਗੇ ਹਾਲਾਤਾਂ ਦੇ ਵਿੱਚ ਜੋ ਆਮ ਲੋਕ ਨੇ ਉਹਨਾਂ ਵਾਸਤੇ ਰਾਸ਼ਨ ਅਤੇ ਕੱਪੜੇ ਵਗੈਰਾ ਦੀ ਤਾਂ ਸਾਰੇ ਹੀ ਮਦਦ ਦੇ ਰਹੇ ਨੇ, ਲੇਕਿਨ ਉੱਥੇ ਜੋ ਪਸ਼ੂ ਹੈਗੇ ਆ, ਜੋ ਪਸ਼ੂ ਹੜ੍ਹਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ। ਉਹਨਾਂ ਵਾਸਤੇ ਹੁਣ ਤੱਕ ਜਿਹੜੀ ਹੈ ਮਦਦ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੁਣ ਤੱਕ ਇਹ ਮਦਦ ਨਹੀਂ ਕੀਤੀ ਜਾ ਰਹੀ ਸੀ। ਲੇਕਿਨ ਹੁਣ ਜਦੋਂ ਜ਼ਰੂਰਤ ਪਈ ਤਾਂ ਅਬੋਹਰ ਦੇ ਅਰੋੜਾ ਵਿਕਾਸ ਮੰਚ ਵੱਲੋਂ ਇਹ ਜਿਹੜੀ ਮਦਦ ਹੈ ਪਸ਼ੂਆਂ ਲਈ ਹੁਣ ਭੇਜੀ ਜਾ ਰਹੀ ਹੈ। ਅਸੀਂ ਮੌਜੂਦ ਹੈਗੇ ਹਾਂ ਅਬੋਹਰ ਦੇ ਵੈਟਰਨਰੀ ਹਸਪੀਟਲ ਦੇ ਵਿੱਚ। ਆਪਣੇ ਨਾਲ ਨੇ ਡਾਕਟਰ ਅਮਿਤ ਨੈਣ ਜੀ, ਉਹਨਾਂ ਨਾਲ ਗੱਲਬਾਤ ਕਰਨੇ ਆ ਵੀ ਇਹ ਦਵਾਈ ਜਿਹੜੀ ਹੈ ਕਿੱਥੇ ਕਿੱਥੇ ਭੇਜੀ ਜਾਏਗੀ।
ਅਸੀਂ ਪਹਿਲਾਂ ਤਾਂ ਧੰਨਵਾਦੀ ਹਾਂ ਗਗਨ ਜੀ, ਉਹਨਾਂ ਦੀ ਟੀਮ ਦੇ। ਪਹਿਲਾਂ ਇਹਨਾਂ ਨੇ ਜਿਹੜਾ ਹੈਗਾ ਸਾਈਲੇਜ ਭੇਜਿਆ ਸੀ, ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਸੀ ਕਿ ਪਸ਼ੂਆਂ ਨੂੰ ਚਾਰੇ ਦੀ ਪ੍ਰੋਬਲਮ ਆ ਰਹੀ ਹੋਗੀ। ਪਹਿਲਾਂ ਇਹਨਾਂ ਨੇ ਸਾਈਲੇਜ ਭੇਜਿਆ, ਹੁਣ ਜਿਹੜਾ ਹੈਗਾ ਇਹਨਾਂ ਨੇ ਦਵਾਈਆਂ ਇਹ ਭੇਜੀਆਂ ਹੈਗੀਆਂ। ਇਹ ਵੀ ਸਾਡੇ ਤੋਂ ਪੁੱਛ ਕੇ ਭੇਜੀਆਂ ਇਹਨਾਂ ਨੇ ਕਿ ਜਿਹੜੀ ਦਵਾਈਆਂ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੇ ਦੁਆਰਾ ਭੇਜੀ ਗਈ ਇੱਕ ਇੱਕ ਦਵਾਈ ਜਿਹੜੇ ਸਾਡੇ ਪੀੜਤ ਪਸ਼ੂ ਪਾਲਕ ਨੇ ਉਹਨਾਂ ਤੱਕ ਅਸੀਂ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਹੁਣ, ਤੇ ਅਸੀਂ ਉਹਨਾਂ ਤੱਕ ਪਹੁੰਚਾਵਾਂਗੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਬਿਮਾਰੀਆਂ ਹੈਗੀਆਂ ਉੱਥੇ ਜਿਹੜੀਆਂ ਪਸ਼ੂਆਂ ਦੇ ਵਿੱਚ ਹੁਣ ਆ ਰਹੀਆਂ ਪਾਣੀ ਕਰਕੇ?
ਬੇਸਿਕਲੀ ਅੱਜ ਜਿਹੜੀ ਅਸੀਂ ਦਵਾਈਆਂ ਲਈਆਂ ਇਹਨਾਂ ਤੋਂ, ਇਹ ਹੈਗੀਆਂ, ਇਹ ਤਾਂ ਹਰੇਕ ਪਸ਼ੂ ਨੂੰ ਦਿੱਤੀ ਜਾ ਸਕਦੀ ਹੈ, ਕਿਉਂਕਿ ਹੁਣ ਚਾਰਾ ਪੂਰਾ ਨਹੀਂ ਮਿਲ ਪਾਏਗਾ। ਇੱਕ ਜਿਹੜਾ ਪਸ਼ੂ ਹੈਗਾ ਆਪ ਦੀ ਥਾਂ ਤੋਂ ਦੂਜੀ ਥਾਂ ਤੇ ਆ ਗਿਆ, ਉੱਥੇ ਵੀ ਸਹੀ ਹਾਲਾਤ 'ਚ ਨਹੀਂ ਰਹਿ ਸਕਦਾ। ਇਸ ਕਰਕੇ ਮਿਨ ਟੈਬ ਦੀਆਂ ਗੋਲੀਆਂ ਜਿਹੜੀਆਂ ਦਿੱਤੀਆਂ ਹੈਗੀਆਂ ਤਾਂ ਕਿ ਉਹਦੀ ਤੰਦਰੁਸਤੀ ਬਣੀ ਰਹੇ, ਕਿਉਂਕਿ ਹੜ੍ਹਾਂ ਦਾ ਪਾਣੀ ਨਿਕਲਣ ਤੋਂ ਬਾਅਦ ਵੀ ਹੈਗਾ ਕਿ ਪਸ਼ੂ ਦੀ ਕਮਜ਼ੋਰੀ ਕਈ ਵਾਰੀ ਹੁਣ ਸ਼ੋਅ ਨਹੀਂ ਹੁੰਦੀ, ਬਾਅਦ 'ਚ ਸ਼ੋਅ ਹੁੰਦੀ ਹੈ। ਇਸ ਕਰਕੇ ਦਵਾਈਆਂ ਉਹਨਾਂ ਨੂੰ ਦਿੱਤੀਆਂ ਤਾਂ ਕਿ ਉਹਨਾਂ ਦੀ ਸਿਹਤ ਹੈਗੀ ਜਿਹੜੀ ਪੂਰੀ ਬਣੀ ਰਹੇ।
ਤੇ ਦੋਸਤੋ, ਅਰੋੜਾ ਵਿਕਾਸ ਮੰਚ ਵੱਲੋਂ ਇੱਕ ਅਪੀਲ ਵੀ ਹੈ ਕਿ ਜੋ ਇਸ ਵਕਤ ਜ਼ਰੂਰਤ ਹੈਗੀ ਹੈ, ਜੋ ਲੋੜ ਹੈਗੀ ਹੈ, ਉਸ ਦੇ ਮੁਤਾਬਿਕ ਹੀ ਉੱਥੇ ਜੋ ਸਮਾਨ ਭੇਜਿਆ ਜਾਏ, ਕਿਉਂਕਿ ਪੰਜਾਬ ਨੇ ਇਕਜੁੱਟਤਾ ਦਾ ਇੱਕ ਮਿਸਾਲ ਕਾਇਮ ਕੀਤੀ ਹੈ। ਉਸ ਮਿਸਾਲ ਦੇ ਵਿੱਚ ਇਹ ਦਿਖਾਇਆ ਵੀ ਆਪਾਂ ਜ਼ਰੂਰਤ ਤੋਂ ਜ਼ਿਆਦਾ ਤੱਕ ਸਮਾਨ ਪਹੁੰਚਾ ਦਿੱਤਾ ਗਿਆ ਹੈ, ਲੇਕਿਨ ਹੁਣ ਜਿਹੜੀ ਲੋੜ ਹੈ ਉਹ ਹੜ੍ਹਾਂ ਤੋਂ ਬਾਅਦ ਦੀ ਲੋੜ ਹੈਗੀ ਹੈ। ਇਸ ਕਰਕੇ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਹੁਣ ਇਕੱਠਾ ਕਰਕੇ ਰੱਖਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਜਦੋਂ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਉਹ ਖਤਮ ਹੋ ਜਾਏਗੀ, ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੀ ਮਦਦ ਵਾਸਤੇ ਅੱਗੇ ਆਉਣਾ ਚਾਹੀਦਾ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਵੈਸੇ ਸਾਨੂੰ ਪੰਜਾਬ ਸਰਕਾਰ ਵੱਲੋਂ ਪਸ਼ੂ ਪਾਲਣ ਮਹਿਕਮੇ ਤੋਂ ਕਾਫੀ ਸਪਲਾਈ ਆ ਰਹੀ ਹੈ ਦਵਾਈ ਦੀ। ਬਾਕੀ ਜਿਹੋ ਜਿਹੇ ਹਾਲਾਤ ਚੱਲ ਰਹੇ ਨੇ, ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਸਾਡੀ ਕੋਸ਼ਿਸ਼ ਹੈ ਕਿ ਇਹੋ ਜਿਹੇ ਹਾਲਾਤ ਦੇ ਵਿੱਚ ਕਿਸੇ ਵੀ ਪਸ਼ੂ ਪਾਲਕ ਨੂੰ ਕੋਈ ਵੀ ਦਵਾਈ ਆਪ ਖਰੀਦ ਕੇ ਨਾ ਲਿਆਉਣੀ ਪਵੇ।
ਸੋ ਉਹਦੇ ਲਈ ਅਸੀਂ ਅੱਜ ਅਰੋੜਾ ਵਿਕਾਸ ਮੰਚ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਸਾਨੂੰ 15 ਮਿੰਟਾਂ ਦੇ ਵਿੱਚ ਜਿਹੜੀ ਸਾਡੀ ਰਿਕੁਆਇਰਮੈਂਟ ਸੀ, ਉਹ ਦਵਾਈਆਂ ਉਹਨਾਂ ਨੇ ਪੂਰੀਆਂ ਕਰਤੀਆਂ। ਸੋ ਮੈਂ ਅਰੋੜਾ ਵਿਕਾਸ ਮੰਚ ਦਾ, ਖਾਸ ਤੌਰ ਤੇ ਗਗਨ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਜਿਹੜੀ ਪਸ਼ੂ ਪਾਲਕਾਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਦਵਾਈਆਂ ਮੁਹੱਈਆ ਕਰਵਾਈਆਂ ਨੇ। ਤੇ ਮੇਰੀ ਜਿਹੜੀ ਸਾਡੀ ਜਿੰਨੇ ਵੀ ਸਾਡੇ ਡੋਨਰਸ ਨੇ, ਜਿਹੜੇ ਵੱਖ-ਵੱਖ ਥਾਵਾਂ ਤੇ ਕਾਰਜ ਕਰ ਰਹੇ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ ਗੁਰਬਾਣੀ ਦਾ ਇੱਕ ਫਰਮਾਨ ਹੈ, ਅਕਲੀ ਕੀਚੈ ਦਾਨ। ਉਹ ਜੋ ਵੀ ਕੀ ਚੀਜ਼ਾਂ ਕਿਤੇ ਵੀ ਜਗ੍ਹਾ ਤੇ ਉਹ ਡੋਨੇਟ ਕਰ ਰਹੇ ਨੇ, ਥੋੜ੍ਹਾ ਜਿਹਾ ਸੋਚ ਸਮਝ ਕੇ ਕਿ ਜਿਹੜੀ ਚੀਜ਼ ਦੀ ਜਿੱਥੇ ਜ਼ਰੂਰਤ ਹੈ ਉਹ ਚੀਜ਼ਾਂ ਹੀ ਲੈਣ, ਤਾਂ ਕਿ ਉਹਨਾਂ ਦਾ ਕੀਤਾ ਹੋਇਆ ਜਿਹੜੀ ਦਾਨ ਹੈ ਜਾਂ ਸੇਵਾ ਵਾ, ਉਹ ਥਾਂ ਪੈ ਸਕੇ।
ਗਗਨ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਹੜ੍ਹ ਪੀੜਤ ਪਸ਼ੂਆਂ ਲਈ ਦਵਾਈਆਂ ਲੈ ਕੇ ਪਹੁੰਚੇ?
ਡਿਪਟੀ ਡਾਇਰੈਕਟਰ ਡਾਕਟਰ ਮਨਦੀਪ ਸਿੰਘ ਜੀ, ਜੋ ਕਿ ਸਾਡੇ ਅਬੋਹਰ ਦੇ ਹੀ ਨੇ, ਉਹਨਾਂ ਦਾ ਫੋਨ ਆਂਦਾ ਵੀ ਕੱਲ ਸਾਡੇ 24 ਜਗ੍ਹਾ ਤੇ ਕੈਂਪ ਨੇ, ਕੁਝ ਦਵਾਈਆਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀ ਸਪਲਾਈ ਤੋਂ ਬਾਹਰ ਨੇ, ਵਾਹਵਾ ਲੋੜ ਹੈ। ਤਾਂ ਉਹਨਾਂ ਕੋਲ, ਡਾਕਟਰ ਸਾਹਿਬ ਕੋਲ ਮੈਂ ਲਿਸਟ ਮੰਗਾਈ, ਤਾਂ ਅਸੀਂ ਆਪਦੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਗੱਲ ਕੀਤੀ। ਅਸੀਂ 15 ਮਿੰਟਾਂ ਦੇ ਵਿੱਚ ਹੀ ਉਹ ਸਵਾਰੀਆਂ ਦਵਾਈਆਂ ਦੀ ਕਲੈਕਸ਼ਨ ਕਰਕੇ ਅਸੀਂ ਡਿਪਟੀ ਡਾਇਰੈਕਟਰ ਡਾਕਟਰ ਮਨਦੀਪ ਸਿੰਘ ਤੇ ਡਾਕਟਰ ਨੈਨ ਜੀ ਨੂੰ ਹੈਂਡਓਵਰ ਕੀਤੀਆਂ ਨੇ। ਸਾਡਾ ਇਹੀ ਮਕਸਦ ਹੈ, ਸਹੀ ਸਮਾਨ ਸਹੀ ਜਗ੍ਹਾ ਤੇ ਲੱਗੇ, ਐਸੇ ਕਰਕੇ ਅਸੀਂ ਇਹ ਸਹਿਯੋਗ ਕੀਤਾ ਹੈ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਪੂਰੇ ਜ਼ਿਲ੍ਹੇ Fazilka ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਹੈ ਤੇ ਹੜ੍ਹਾਂ ਵਰਗੇ ਹਾਲਾਤਾਂ ਦੇ ਵਿੱਚ ਜੋ ਆਮ ਲੋਕ ਨੇ ਉਹਨਾਂ ਵਾਸਤੇ ਰਾਸ਼ਨ ਅਤੇ ਕੱਪੜੇ ਵਗੈਰਾ ਦੀ ਤਾਂ ਸਾਰੇ ਹੀ ਮਦਦ ਦੇ ਰਹੇ ਨੇ, ਲੇਕਿਨ ਉੱਥੇ ਜੋ ਪਸ਼ੂ ਹੈਗੇ ਆ, ਜੋ ਪਸ਼ੂ ਹੜ੍ਹਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ। ਉਹਨਾਂ ਵਾਸਤੇ ਹੁਣ ਤੱਕ ਜਿਹੜੀ ਆ ਮਦਦ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੁਣ ਤੱਕ ਇਹ ਮਦਦ ਨਹੀਂ ਕੀਤੀ ਜਾ ਰਹੀ ਸੀ। ਲੇਕਿਨ ਹੁਣ ਜਦੋਂ ਜ਼ਰੂਰਤ ਪਈ ਤਾਂ ਅਬੋਹਰ ਦੇ ਅਰੋੜਾ ਵਿਕਾਸ ਮੰਚ ਵੱਲੋਂ ਇਹ ਜਿਹੜੀ ਮਦਦ ਹੈ ਪਸ਼ੂਆਂ ਲਈ ਹੁਣ ਭੇਜੀ ਜਾ ਰਹੀ ਹੈ। ਅਸੀਂ ਮੌਜੂਦ ਹੈਗੇ ਹਾਂ ਅਬੋਹਰ ਦੇ ਵੈਟਰਨਰੀ ਹਸਪੀਟਲ ਦੇ ਵਿੱਚ। ਆਪਣੇ ਨਾਲ ਨੇ ਡਾਕਟਰ ਅਮਿਤ ਨੈਣ ਜੀ, ਉਹਨਾਂ ਨਾਲ ਗੱਲਬਾਤ ਕਰਨੇ ਆ ਵੀ ਇਹ ਦਵਾਈ ਜਿਹੜੀ ਹੈ ਕਿੱਥੇ ਕਿੱਥੇ ਭੇਜੀ ਜਾਏਗੀ।
ਅਸੀਂ ਪਹਿਲਾਂ ਤਾਂ ਧੰਨਵਾਦੀ ਹਾਂ ਗਗਨ ਜੀ, ਉਹਨਾਂ ਦੀ ਟੀਮ ਦੇ। ਪਹਿਲਾਂ ਇਹਨਾਂ ਨੇ ਜਿਹੜਾ ਹੈਗਾ ਸਾਈਲੇਜ ਭੇਜਿਆ ਸੀ। ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਸੀ ਕਿ ਪਸ਼ੂਆਂ ਨੂੰ ਚਾਰੇ ਦੀ ਪ੍ਰੋਬਲਮ ਆ ਰਹੀ ਹੋਗੀ। ਪਹਿਲਾਂ ਇਹਨਾਂ ਨੇ ਸਾਈਲੇਜ ਭੇਜਿਆ, ਹੁਣ ਜਿਹੜਾ ਹੈਗਾ ਇਹਨਾਂ ਨੇ ਦਵਾਈਆਂ ਇਹ ਭੇਜੀਆਂ ਹੈਗੀਆਂ। ਇਹ ਵੀ ਸਾਡੇ ਤੋਂ ਪੁੱਛ ਕੇ ਭੇਜੀਆਂ ਇਹਨਾਂ ਨੇ ਕਿ ਜਿਹੜੀ ਦਵਾਈਆਂ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੇ ਦੁਆਰਾ ਭੇਜੀ ਗਈ ਇੱਕ ਇੱਕ ਦਵਾਈ ਜਿਹੜੇ ਸਾਡੇ ਪੀੜਤ ਪਸ਼ੂ ਪਾਲਕ ਨੇ ਉਹਨਾਂ ਤੱਕ ਅਸੀਂ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਹੁਣ, ਤੇ ਅਸੀਂ ਉਹਨਾਂ ਤੱਕ ਪਹੁੰਚਾਵਾਂਗੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਬਿਮਾਰੀਆਂ ਹੈਗੀਆਂ ਉੱਥੇ ਜਿਹੜੀਆਂ ਪਸ਼ੂਆਂ ਦੇ ਵਿੱਚ ਹੁਣ ਆ ਰਹੀਆਂ ਪਾਣੀ ਕਰਕੇ?
ਬੇਸਿਕਲੀ ਅੱਜ ਜਿਹੜੀ ਅਸੀਂ ਦਵਾਈਆਂ ਲਈਆਂ ਇਹਨਾਂ ਤੋਂ, ਇਹ ਹੈਗੀਆਂ, ਇਹ ਤਾਂ ਹਰੇਕ ਪਸ਼ੂ ਨੂੰ ਦਿੱਤੀ ਜਾ ਸਕਦੀ ਹੈ, ਕਿਉਂਕਿ ਹੁਣ ਚਾਰਾ ਪੂਰਾ ਨਹੀਂ ਮਿਲ ਪਾਏਗਾ। ਇੱਕ ਜਿਹੜਾ ਪਸ਼ੂ ਹੈਗਾ ਆਪ ਦੀ ਥਾਂ ਤੋਂ ਦੂਜੀ ਥਾਂ ਤੇ ਆ ਗਿਆ, ਉੱਥੇ ਵੀ ਸਹੀ ਹਾਲਾਤ 'ਚ ਨਹੀਂ ਰਹਿ ਸਕਦਾ। ਇਸ ਕਰਕੇ ਮਿਨ ਟੈਬ ਦੀਆਂ ਗੋਲੀਆਂ ਜਿਹੜੀਆਂ ਦਿੱਤੀਆਂ ਹੈਗੀਆਂ ਤਾਂ ਕਿ ਉਹਦੀ ਤੰਦਰੁਸਤੀ ਬਣੀ ਰਹੇ, ਕਿਉਂਕਿ ਹੜ੍ਹਾਂ ਦਾ ਪਾਣੀ ਨਿਕਲਣ ਤੋਂ ਬਾਅਦ ਵੀ ਹੈਗਾ ਕਿ ਪਸ਼ੂ ਦੀ ਕਮਜ਼ੋਰੀ ਕਈ ਵਾਰੀ ਹੁਣ ਸ਼ੋਅ ਨਹੀਂ ਹੁੰਦੀ, ਬਾਅਦ 'ਚ ਸ਼ੋਅ ਹੁੰਦੀ ਹੈ। ਇਸ ਕਰਕੇ ਦਵਾਈਆਂ ਉਹਨਾਂ ਨੂੰ ਦਿੱਤੀਆਂ ਤਾਂ ਕਿ ਉਹਨਾਂ ਦੀ ਸਿਹਤ ਹੈਗੀ ਜਿਹੜੀ ਪੂਰੀ ਬਣੀ ਰਹੇ।
ਤੇ ਦੋਸਤੋ, ਅਰੋੜਾ ਵਿਕਾਸ ਮੰਚ ਵੱਲੋਂ ਇੱਕ ਅਪੀਲ ਵੀ ਹੈ ਕਿ ਜੋ ਇਸ ਵਕਤ ਜ਼ਰੂਰਤ ਹੈਗੀ ਹੈ, ਜੋ ਲੋੜ ਹੈਗੀ ਹੈ, ਉਸੇ ਮੁਤਾਬਿਕ ਹੀ ਉੱਥੇ ਜੋ ਸਮਾਨ ਭੇਜਿਆ ਜਾਏ, ਕਿਉਂਕਿ ਪੰਜਾਬ ਨੇ ਇਕਜੁੱਟਤਾ ਦਾ ਇੱਕ ਮਿਸਾਲ ਕਾਇਮ ਕੀਤੀ ਹੈ। ਉਸ ਮਿਸਾਲ ਦੇ ਵਿੱਚ ਇਹ ਦਿਖਾਇਆ ਵੀ ਆਪਾਂ ਜ਼ਰੂਰਤ ਤੋਂ ਜ਼ਿਆਦਾ ਤੱਕ ਸਮਾਨ ਪਹੁੰਚਾ ਦਿੱਤਾ ਗਿਆ ਹੈ, ਲੇਕਿਨ ਹੁਣ ਜਿਹੜੀ ਲੋੜ ਹੈ ਉਹ ਹੜ੍ਹਾਂ ਤੋਂ ਬਾਅਦ ਦੀ ਲੋੜ ਹੈਗੀ ਹੈ। ਇਸ ਕਰਕੇ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਹੁਣ ਇਕੱਠਾ ਕਰਕੇ ਰੱਖਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਜਦੋਂ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਉਹ ਖਤਮ ਹੋ ਜਾਏਗੀ, ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੀ ਮਦਦ ਵਾਸਤੇ ਅੱਗੇ ਆਉਣਾ ਚਾਹੀਦਾ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਵੈਸੇ ਸਾਨੂੰ ਪੰਜਾਬ ਸਰਕਾਰ ਵੱਲੋਂ ਪਸ਼ੂ ਪਾਲਣ ਮਹਿਕਮੇ ਤੋਂ ਕਾਫੀ ਸਪਲਾਈ ਆ ਰਹੀ ਹੈ ਦਵਾਈ ਦੀ। ਬਾਕੀ ਜਿਹੋ ਜਿਹੇ ਹਾਲਾਤ ਚੱਲ ਰਹੇ ਨੇ, ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਸਾਡੀ ਕੋਸ਼ਿਸ਼ ਹੈ ਕਿ ਇਹੋ ਜਿਹੇ ਹਾਲਾਤ ਦੇ ਵਿੱਚ ਕਿਸੇ ਵੀ ਪਸ਼ੂ ਪਾਲਕ ਨੂੰ ਕੋਈ ਵੀ ਦਵਾਈ ਆਪ ਖਰੀਦ ਕੇ ਨਾ ਲਿਆਉਣੀ ਪਵੇ। ਸੋ ਉਹਦੇ ਲਈ ਅਸੀਂ ਅੱਜ ਅਰੋੜਾ ਵਿਕਾਸ ਮੰਚ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਸਾਨੂੰ 15 ਮਿੰਟਾਂ ਦੇ ਵਿੱਚ ਜਿਹੜੀ ਸਾਡੀ ਰਿਕੁਆਇਰਮੈਂਟ ਸੀ, ਉਹ ਦਵਾਈਆਂ ਉਹਨਾਂ ਨੇ ਪੂਰੀਆਂ ਕਰਤੀਆਂ। ਸੋ ਮੈਂ ਅਰੋੜਾ ਵਿਕਾਸ ਮੰਚ ਦਾ, ਖਾਸ ਤੌਰ ਤੇ ਗਗਨ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਜਿਹੜੀ ਪਸ਼ੂ ਪਾਲਕਾਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਦਵਾਈਆਂ ਮੁਹੱਈਆ ਕਰਵਾਈਆਂ ਨੇ। ਤੇ ਮੇਰੀ ਜਿਹੜੀ ਸਾਡੀ ਜਿੰਨੇ ਵੀ ਸਾਡੇ ਡੋਨਰਸ ਨੇ, ਜਿਹੜੇ ਵੱਖ-ਵੱਖ ਥਾਵਾਂ ਤੇ ਕਾਰਜ ਕਰ ਰਹੇ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ ਗੁਰਬਾਣੀ ਦਾ ਇੱਕ ਫਰਮਾਨ ਹੈ, "ਅਕਲੀ ਕੀਚੈ ਦਾਨ"। ਉਹ ਜੋ ਵੀ ਕੀ ਚੀਜ਼ਾਂ ਕਿਤੇ ਵੀ ਜਗ੍ਹਾ ਤੇ ਉਹ ਡੋਨੇਟ ਕਰ ਰਹੇ ਨੇ, ਥੋੜ੍ਹਾ ਜਿਹਾ ਸੋਚ ਸਮਝ ਕੇ ਕਿ ਜਿਹੜੀ ਚੀਜ਼ ਦੀ ਜਿੱਥੇ ਜ਼ਰੂਰਤ ਹੈ ਉਹ ਚੀਜ਼ਾਂ ਹੀ ਲੈਣ, ਤਾਂ ਕਿ ਉਹਨਾਂ ਦਾ ਕੀਤਾ ਹੋਇਆ ਜਿਹੜੀ ਦਾਨ ਹੈ ਜਾਂ ਸੇਵਾ ਵਾ, ਉਹ ਥਾਂ ਪੈ ਸਕੇ।
ਗਗਨ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਹੜ੍ਹ ਪੀੜਤ ਪਸ਼ੂਆਂ ਲਈ ਦਵਾਈਆਂ ਲੈ ਕੇ ਪਹੁੰਚੇ?
ਡਿਪਟੀ ਡਾਇਰੈਕਟਰ ਡਾਕਟਰ ਮਨਦੀਪ ਸਿੰਘ ਜੀ, ਜੋ ਕਿ ਸਾਡੇ ਅਬੋਹਰ ਦੇ ਹੀ ਨੇ, ਉਹਨਾਂ ਦਾ ਫੋਨ ਆਂਦਾ ਵੀ ਕੱਲ ਸਾਡੇ 24 ਜਗ੍ਹਾ ਤੇ ਕੈਂਪ ਨੇ, ਕੁਝ ਦਵਾਈਆਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀ ਸਪਲਾਈ ਤੋਂ ਬਾਹਰ ਨੇ ਔਰ ਵਾਹਵਾ ਲੋੜ ਹੈ। ਤਾਂ ਉਹਨਾਂ ਕੋਲ, ਡਾਕਟਰ ਸਾਹਿਬ ਕੋਲ ਮੈਂ ਲਿਸਟ ਮੰਗਾਈ, ਤਾਂ ਅਸੀਂ ਆਪਦੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਗੱਲ ਕੀਤੀ। ਅਸੀਂ 15 ਮਿੰਟਾਂ ਦੇ ਵਿੱਚ ਹੀ ਉਹ ਸਵਾਰੀਆਂ ਦਵਾਈਆਂ ਦੀ ਕਲੈਕਸ਼ਨ ਕਰਕੇ ਅਸੀਂ ਡਿਪਟੀ ਡਾਇਰੈਕਟਰ ਡਾਕਟਰ ਮਨਦੀਪ ਸਿੰਘ ਤੇ ਡਾਕਟਰ ਨੈਣ ਜੀ ਨੂੰ ਹੈਂਡਓਵਰ ਕੀਤੀਆਂ ਨੇ। ਸਾਡਾ ਇਹੀ ਮਕਸਦ ਹੈ, ਸਹੀ ਸਮਾਨ ਸਹੀ ਜਗ੍ਹਾ ਤੇ ਲੱਗੇ, ਐਸੇ ਕਰਕੇ ਅਸੀਂ ਇਹ ਸਹਿਯੋਗ ਕੀਤਾ ਹੈ।